ਅਗਲੀ ਕਹਾਣੀ ਇਹ ਹੈ ਕਿ ਜਿਹੜੀ ਇਹਨਾਂ ਦਿਨਾਂ 'ਚ ਦੱਸਿਆ ਜਾ ਰਿਹਾ ਜਾਂ ਦੱਸਣੀ ਚਾਹੀਦੀ ਹੈ ਕਿ ਇਹ ਦਿਨ ਜਿਹੜੇ ਨੇ ਸਾਡੇ ਲਈ ਕਾਫੀ ਸ਼ੋਕ ਵਾਲੇ ਦਿਨ ਨੇ ਬਹੁਤ। ਇਹ ਇਹ ਜਿਹੜਾ ਪੰਦਰਵਾੜਾ ਹੈ, ਜਦੋਂ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਵਿਛੜਦਾ ਤੇ ਕਿਲ੍ਹਾ ਆਨੰਦਗੜ੍ਹ ਛੱਡਿਆ ਜਾਂਦਾ ਉਸ ਦਾ, ਉਹਦੇ ਲਈ ਫਿਰ ਦੱਸਣ ਲਈ ਲੋਕਾਂ ਨੂੰ ਜਾਂ ਉਹ ਅਹਿਸਾਸ ਲੈਣ ਲਈ ਵੀ ਇੰਨੀ ਠੰਡ 'ਚ ਕਿਵੇਂ ਹੋਇਆ, ਇੱਕ Safar-e-Shahadat ਨਗਰ ਕੀਰਤਨ ਆਏ ਸਾਲ ਕੱਢੇ ਜਾਂਦਾ। ਬਹੁਤ ਵਧੀਆ ਇਹ ਹੈ ਜਦੋਂ ਲੋਕ ਨੂੰ ਪਤਾ ਲੱਗੇ ਨਾ ਕਿ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਜਦੋਂ ਕਿ ਅਨੰਦਪੁਰ ਸਾਹਿਬ 'ਚ ਦੁਨੀਆ ਦੀ ਹਰ ਚੀਜ਼ ਮੌਜੂਦ ਸੀ, ਤੇ ਜਦੋਂ ਇਹ ਜਿਹੜੇ ਉੱਥੋਂ ਦੇ ਹਿੰਦੂ ਪਹਾੜੀ ਰਾਜੇ ਸੀ ਉਹਨਾਂ ਨੇ ਗਊਆਂ ਆਟੇ ਦੀਆਂ ਬਣਾ ਕੇ ਕਸਮਾਂ ਖਾਧੀਆਂ, ਕੁਰਾਨ ਦੀਆਂ ਕਸਮਾਂ ਖਾਧੀਆਂ ਮੁਸਲਮਾਨਾਂ ਨੇ ਕਿ ਅਸੀਂ ਬਿਲਕੁਲ ਨਹੀਂ, ਬਸ ਤੁਸੀਂ ਕਿਲ੍ਹਾ ਖਾਲੀ ਕਰ ਜਾਓ। ਤੇ ਉਸ ਵੇਲੇ ਜਿਵੇਂ ਕੀਮਤੀ ਸਮਾਨ ਨੂੰ ਸਰਸਾ ਦੀ ਭੇਟ ਚੜ੍ਹ ਗਿਆ, ਜਾਂ ਤੋਪਾਂ ਉੱਥੇ ਸਿੱਟੀਆਂ ਗਈਆਂ ਜਾਂ ਹਥਿਆਰ ਜਿਹੜੇ ਲੈ ਕੇ ਜਾ ਸਕਦੇ ਸੀ, ਸਿਰਫ ਹਥਿਆਰ ਹੀ ਲੈ ਕੇ ਗਏ, ਬਾਕੀ ਤਾਂ ਸਮਾਨ ਹੀ ਚਲਿਆ ਗਿਆ, ਬੜਾ ਖਜ਼ਾਨਾ ਸੀ। ਤੋ ਇਹ ਉਸ ਵੇਲੇ ਦੀ ਗੱਲ ਹੈ ਕਿ ਉਹ ਪਰਿਵਾਰ ਕਿਵੇਂ ਜਿਹੜਾ ਹੈ ਵਿਛੜਦਾ। ਦੇਖੋ ਛੇ ਸੱਤ ਦੀ ਪੋਹ ਹੈ, ਛੇ ਸੱਤ ਪੋਹ ਦੀ ਰਾਤ ਸਿੱਖ ਕੌਮ ਜਾਂ ਗੁਰੂ ਗੋਬਿੰਦ ਸਿੰਘ ਤੇ ਜਿਹੜਾ ਕਿਲ੍ਹਾ ਆਨੰਦਗੜ੍ਹ ਛੱਡਣ ਦਾ ਜਿਹੜੇ ਦਿਨ ਨੇ, ਤੇ ਉੱਥੇ ਫਿਰ ਤਿੰਨ ਹਿੱਸਿਆਂ 'ਚ ਪਰਿਵਾਰ ਵੰਡਿਆ ਜਾਂਦਾ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਨਾਲ ਜਾਂਦੇ ਨੇ, ਅਹ ਚਮਕੌਰ ਦੀ ਗੜ੍ਹੀ ਤੱਕ ਪਹੁੰਚਦੇ ਨੇ। ਦੂਜੇ ਪਾਸੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਤੇ ਜਿਹੜੇ ਬਾਬਾ ਫਤਿਹ ਸਿੰਘ ਤੇ ਬਾਬਾ ਜਿਹੜਾ ਹੈ ਜੁਝਾਰ ਸਿੰਘ, ਸੌਰੀ ਮੈਂ ਭੁੱਲ ਰਿਹਾ, ਅਜੀਤ ਸਿੰਘ ਜੁਝਾਰ ਸਿੰਘ ਉੱਥੇ ਜਾਂਦੇ ਨੇ ਤੇ ਇੱਥੇ ਫਿਰ ਪਹੁੰਚ ਜਾਂਦੇ ਨੇ ਛੋਟੇ ਸਾਹਿਬਜ਼ਾਦੇ ਕੁੰਮਾ ਮਾਸਕੀ ਦੇ ਕੋਲ, ਜਿਹੜਾ ਉੱਥੇ ਉਹਦੀ ਝੋਪੜੀ ਦੇ ਵਿੱਚ ਰਾਤ ਕੱਟਦੇ ਨੇ ਇੰਨੀ ਠੰਡ ਦੇ ਵਿੱਚ। ਤੇ ਫਿਰ ਉੱਥੇ ਜਿਹੜਾ ਹੈ ਮਾਤਾ ਲక్ష్ਮੀ ਲੰਗਰ ਵੀ ਛਕਾਉਂਦੀ ਆ ਉੱਥੇ। ਯਾਨੀ ਯਾਨੀ ਹੁਣ ਤੁਸੀਂ ਦੇਖੋ ਜਦੋਂ ਜਿਹਨੇ ਕੁਛ ਕੀਤਾ, ਇੱਕ ਜਿਹੜਾ ਹੁਣ ਜਿਹੜੇ ਕੁੰਮਾ ਮਾਸਕੀ ਦਾ ਉਹ ਗੁਰੂ ਘਰ ਹੈ ਉੱਥੇ ਉੱਥੇ ਫਿਰ ਤੀਸਰੇ ਜਿਹੜਾ ਹੈ ਪਰਿਵਾਰ ਦਾ ਜਿਹੜਾ ਗਰੁੱਪ ਬਣਦਾ ਜਾਂ ਵਿਛੜਦੇ ਨੇ, ਗੁਰੂ ਦੇ ਮਹਿਲ ਵਿਛੜਦੇ ਨੇ, ਉਹ ਪਹੁੰਚ ਜਾਂਦੇ ਨੇ ਰੋਪੜ। ਹੁਣ ਇਹ ਤਿੰਨਾਂ ਨੂੰ ਯਾਦ ਰੱਖਣ ਲਈ ਜਿਹੜਾ ਦਾ ਇੱਧਰ ਜਾਂਦਾ ਤੇ ਘੋੜੇ ਵੀ ਹੁੰਦੇ ਨੇ, ਕਿਉਂਕਿ ਵੱਡੇ ਸਾਹਿਬਜ਼ਾਦੇ ਘੋੜਿਆਂ ਤੇ ਸੀ, ਤੇ ਦੂਜੇ ਪਾਸੇ ਇਹ ਆਪਣੇ ਜਿਹੜੇ ਮਾਤਾ ਉਹ ਰੋਪੜ ਤੇ ਉਹ ਮਹਿਲਾਵਾਂ ਜਾਂਦੀਆਂ ਨੇ ਜ਼ਿਆਦਾ ਗਿਣਤੀ 'ਚ ਪੈਦਲ ਯਾਤਰਾ ਨਗਰ ਕੀਰਤਨ ਦੇ ਰੂਪ 'ਚ, ਤੇ ਫਿਰ ਇੱਧਰ ਜਿਹੜਾ ਹੈ ਕੁੰਮਾ ਮਾਸਕੀ ਵਾਲਾ ਜਾਂ ਇਹ ਰੂਟ ਹੈ ਜਿਹੜਾ ਅਲਟੀਮੇਟਲੀ ਫਤਿਹਗੜ੍ਹ ਸਾਹਿਬ ਪਹੁੰਚਦਾ ਹੈ, ਉਹ ਇਹ ਨਗਰ ਕੀਰਤਨ ਜਿਹੜੇ ਕੱਲ੍ਹ ਸ਼ੁਰੂ ਹੋ ਗਏ ਨੇ। ਇਹ ਯਾਦ ਰੱਖਣ ਲਈ, ਨਵੀਂ ਪੀੜ੍ਹੀ ਨੂੰ ਦੱਸਣ ਲਈ ਕਿ ਭਾਈ ਆਹ ਹੈ ਸਾਡਾ ਇੰਨਾ ਛੋਟੇ ਛੋਟੇ ਜਿਹੜੇ ਬੱਚੇ ਜਿਨ੍ਹਾਂ ਨੂੰ ਵੀਰ ਬਾਲ ਕਹਿ ਰਿਹਾ ਸਾਡਾ ਜਿਹੜਾ ਅੱਜ ਦਾ ਹੁਕਮਰਾਨ ਹੈ, ਉਹ ਸਾਡੇ ਲਈ ਤਾਂ ਬਾਬੇ ਨੇ। ਤੋ ਇੱਥੇ ਫਿਰ ਆਪਾਂ ਜਿਹੜਾ ਹੈ ਦੇਖਦੇ ਹਾਂ, ਜਦੋਂ ਉਹ ਨਦੀ ਪਾਰ ਕਰਕੇ ਸਾਰਾ ਇੱਥੇ ਜਾਂਦੇ ਨੇ ਤੇ ਬਹੁਤ ਸਾਰੇ ਤਾਂ ਨੰਗੇ ਪੈਰ ਅਹਿਸਾਸ ਕਰਦੇ ਨੇ ਕਿ ਉਸ ਵੇਲੇ ਦੀ ਠੰਡ ਹੈ, ਉਹ ਸਾਰਾ ਕੱਲ੍ਹ ਹੋਇਆ। ਤਾਂ ਮੈਂ ਸਮਝਦਾ ਬਾਕੀ ਤਾਂ ਦੇਖੋ ਚਮਕੌਰ ਸਾਹਿਬ ਬੜਾ ਇਕੱਠ ਸੀ ਕੱਲ੍ਹ, ਔਰ ਫਤਿਹਗੜ੍ਹ ਸਾਹਿਬ 'ਚ ਇਕੱਠ ਹੋਣਾ ਸ਼ੁਰੂ ਹੋ ਗਿਆ। ਤੇ ਇਸ ਤਰ੍ਹਾਂ ਇਹ ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਲੋਕ ਨੇ ਸਾਡੇ, ਇਹ ਸ਼ੋਕ ਦੇ ਦਿਨ ਆਪਣੇ ਤਰੀਕੇ ਨਾਲ। ਪੁਰਾਣੇ ਲੋਕ ਤਾਂ ਮੈਂ ਹਾਲੇ ਵੀ ਕੁਛ ਲੋਕਾਂ ਨੂੰ ਜਾਣਦਾ ਜਿਹੜੇ ਹਾਲੇ ਵੀ ਇਹਨਾਂ ਦਿਨਾਂ 'ਚ ਧਰਤੀ ਤੇ ਸੌਂਦੇ ਨੇ, ਸਾਦਾ ਖਾਣਾ ਖਾਂਦੇ ਨੇ। ਤੋ ਇਹ ਸਾਰਾ ਕੁਛ ਮੈਂ ਤੁਹਾਨੂੰ ਇੱਕ ਦਿਨ ਪਹਿਲਾਂ ਜ਼ਿਕਰ ਕਰ ਚੁੱਕਿਆ ਕਿ ਜਦੋਂ ਐਸ ਕੇ ਆਹਲੂਵਾਲੀਆ ਡੀ ਸੀ ਹੁੰਦੇ ਸੀ, ਮੈਂ ਮਿਲਣ ਗਿਆ ਤੇ ਉਹ ਧਰਤੀ ਤੇ ਪਏ ਸੀ, ਡਿਪਟੀ ਕਮਿਸ਼ਨਰ ਖੁਦ ਕਹਿੰਦੇ ਜੀ ਇਹ ਦਿਨ ਤਾਂ ਫਿਰ ਇਸ ਤਰ੍ਹਾਂ ਹੀ ਹੁੰਦੇ ਨੇ, ਸਾਡੇ ਤਾਂ ਇਹ ਪਰੰਪਰਾ ਚੱਲ ਰਹੀ ਹੈ। ਤੋ ਇਹ ਉਹ ਦਿਨ ਨੇ ਜੀ।